ਕਿੱਦਾਂ, ਠੀਕ ਠਾਕ ਦੋਸਤੋ? ਲਓ ਜੀ ਮਿੱਤਰੋ, ਕੋਈ ਤੁਹਾਨੂੰ ਪਤਾ ਹੀ 2 ਦਿਨ ਪੈਂਦਾ ਸੀਗਾ ਮੀਂਹ ਤੇ ਆਪਾਂ ਖੁੱਡੇ ਕੱਲ੍ਹ ਤਾਂ ਚੱਲ ਆਪਾਂ ਮਾੜੀ ਕਲੀ ਸੱਟਤੀ ਤੇ ਅੱਜ ਆਪਾਂ ਵੇਖ ਲੈਂਦੇ ਆ ਬਚ ਕੇ। ਓ ਹੋ ਹੋ ਹੋ, ਖੁੱਡਿਆਂ ਦਾ ਮੈਂ ਕਹਿੰਦਾ ਤਾਂ ਸੱਤਿਆਨਾਸ਼ ਵੱਜਿਆ ਪਿਆ। ਦੇਖੋ ਤਾਂ ਪਾਣੀ ਖੜ ਜਾਂਦਾ ਛੱਤ ਤੇ, ਪਾਉਣਾ ਪੈਣਾ ਇੱਥੇ ਵੀ ਕੁਛ ਨਾ ਕੁਛ, ਐ ਤਾਂ ਔਖਾ ਸਰਕਲ। ਚੱਲ ਕਲੀ ਸੱਟ ਦਿੰਦੇ ਆਪਾਂ ਖੁੱਡੇ 'ਚ ਯਾਰ, ਜਾਲ ਜਿਹਾ ਕੱਢ ਦਿੰਦੇ ਬਾਹਰ, ਹਜੇ ਮਿਲਿਆ ਨਾ ਮਿਲਿਆ ਕੋਈ ਚੱਕਰ ਨਹੀਂ। ਚਲੋ ਬਾਹਲਾ ਪ੍ਰੋਸੀਜਰ ਔਖਾ ਕੀਤਾ ਪਿਆ ਮੀਂਹ ਨੇ ਤਾਂ ਲਹੂ ਪੀ ਛੱਡਿਆ ਯਾਰ। ਹੋਰ ਯਾਰ ਸਹੀ ਗੱਲ ਆ ਮਿੱਤਰੋ। ਉਹ ਪਰਲੇ ਖੁੱਡੇ 'ਚ ਮੇਰੇ ਖਿਆਲ 'ਚ ਉਹ ਵੇਖੋ ਕਿੰਨਾ ਜਰਗਲ ਵੱਜਿਆ ਪਿਆ ਲੈ। ਹੁਣ ਸੈੱਟ ਤਾਂ ਕਰਨਾ ਪੈਣਾ ਹੀ ਆ ਮਿੱਤਰੋ। ਤਾਂ ਮੈਂ ਪਿੰਜਰਾ ਬਾਹਰ ਕੱਢ ਰਿਹਾ ਤੇ ਮੁੜ ਕੇ ਤੁਹਾਨੂੰ ਦਿਖਾਉਂਦਾ। ਆਪਾਂ ਕਲੀ ਕੁਲੀ ਛੱਡ ਦਈਏ, ਬਾਹਲਾ ਕੰਮ ਔਖਾ ਹੋਇਆ ਪਿਆ ਵਾ। ਹੋਰ ਮੀਂਹ ਨੇ ਤਾਂ ਲਹੂ ਪੀ ਛੱਡਿਆ। ਤੇ ਦੇਖੋ ਮਿੱਤਰੋ, ਥੋੜਾ ਇੱਥੇ ਪਾਣੀ ਆਪਾਂ ਝਾੜੂ ਨਾਲ ਇੱਥੋਂ ਕੱਢ ਦਈਏ। ਹੋਰ ਬਾਹਲਾ ਸਰਕਲ ਔਖਾ ਹੋਇਆ ਪਿਆ, ਮੀਂਹ ਨੇ ਤਾਂ ਲਹੂ ਪੀ ਛੱਡਿਆ। ਤੇ ਲਓ ਜੀ ਮਿੱਤਰੋ, ਝਾੜੂ ਝੂੜੂ ਆਪਾਂ ਲਿਆਂਦਾ ਚੱਕ ਤੇ ਆਪਾਂ ਹੁਣ ਜਾਲ ਟਰੇਆਂ ਟਰੂਆਂ ਕੱਢ ਲਈਏ ਪਾਂਦੀ ਆ। ਹੋਰ ਕਬੂਤਰ ਤਾਂ ਵਿਚਾਰੇ ਢਿੱਲੇ ਥੋੜੀ ਕਰਨੇ ਆ। ਮੀਂਹ ਦਾ ਤਾਂ ਵਾਕਈ ਸਰਕਲ ਔਖਾ ਯਾਰ, ਮੀਂਹ ਨੇ ਤਾਂ ਜਲੂਸ ਕੱਢਤਾ। ਇਹ ਹੁਣ ਮਿੱਤਰੋ ਆਪਾਂ ਪਿੰਜਰਾ ਬਾਹਰ ਕੱਢ ਲਈਏ। ਤੇ ਲਓ ਜੀ ਮਿੱਤਰੋ, ਪੰਜਾ ਦਿੱਤਾ ਆਪਾਂ ਕੱਢ ਬਾਹਰ। ਦੇਖੋ ਭੈਣ ਦੇ ਚਰਕਲ ਮਰਿਆ ਪਿਆ ਮੀਂਹ ਨੇ ਤਾਂ ਬੜਾ। ਆਹ ਦੇਖੋ ਐ ਸਿੰਮ ਦਾ ਮਿੱਤਰੋ, ਇਹ ਕਰਦੇ ਆ ਜੁਗਾੜ, ਪਾਉਂਦੇ ਆ ਘੋਲੀ, ਨਿਕਲ ਲੈਂਦੇ ਧੁੱਪ। ਹੁਣ ਜੇ ਸੁੱਕ ਗਿਆ ਨਾ ਤਾਂ ਛੱਤ ਜੀ ਵੇੜੀ ਦੇਣਾ ਕੰਮ। ਬੱਚੇ ਬੱਚੇ ਸੈੱਟ ਆ, ਨਾਲੇ ਬੱਚੇ ਦੇਖੋ ਕਿਹੜੇ ਕਿਹੜੇ ਹੋ ਗਏ ਮਿੱਤਰੋ। ਔਰ ਐਸ ਨਾਗਰਾ ਇੱਦਾਂ ਇੱਧਰ ਤੋਂ ਚੀਨੀ ਦੇ ਤੇ ਸ਼ਾਹ ਕੀ ਦੇ ਤਲੀ ਤੁਲੀ ਕੱਢ ਲਈਏ ਤਾਂ ਆਪਾਂ ਮਾੜਾ ਕਰ ਦਈਏ ਰੈਡੀ ਸ਼ੈਡੀ। ਕਦੇ ਧੁੱਪ ਨਿਕਲ ਆਉਂਦੀ, ਕਦੇ ਕੀ ਨਿਕਲ ਆਉਂਦਾ। ਮੌਸਮ ਦੇਖੋ ਕਿਹੋ ਜਿਹਾ ਬਣਿਆ ਪਿਆ ਵਾ। ਆਪਾਂ ਮਾੜਾ ਨਜ਼ਰ ਝਾੜੂ ਮਾਰ ਦਈਏ, ਜਿਹੜਾ ਇੱਕ ਸਾਈਡ ਗੰਦ ਜਿਹਾ ਕੱਢ ਦਈਏ ਇਹਨਾਂ ਦਾ। ਤੇ ਲਓ ਜਿਹੜਾ ਮਾੜਾ ਮੋਟਾ ਗੰਦ ਜਿਹਾ ਆਪਾਂ ਉੱਤੋਂ ਉੱਤੋਂ ਚੱਕ ਦਈਏ ਜਿਹੜਾ। ਤੇ ਦੇਖੋ ਮਿੱਤਰੋ, ਝਾੜੂ ਦਿੱਤਾ ਆਪਾਂ ਮਾਰਦੇ, ਹੁਣ ਆਪਾਂ ਸੁੱਟ ਦਿੰਦੇ ਕਲੀ ਵਿੱਚ। ਹੋਰ ਯਾਰ ਸਰਕਲ ਬਾਹਲਾ ਦੇਖਿਆ ਨਹੀਂ ਜਾਂਦਾ। ਕਲੀ ਮੈਂ ਗੱਟਾ ਕੱਢ ਲਿਆ ਤੇ ਤੁਹਾਨੂੰ ਦਿਖਾਉਂਦੇ ਸੱਟ ਦੇ ਕਲੀ ਵਿੱਚ। ਤੇ ਲਓ ਜੀ ਮਿੱਤਰੋ, ਕਲੀ ਦਾ ਗੱਟਾ ਦਿੱਤਾ ਆਪਾਂ ਚੱਕ ਤੇ ਸੱਟ ਗਈ ਥੋੜਾ ਥੋੜਾ। ਓਏ ਪੁੱਤਰਾ ਡਾਉਣੀ ਓਏ। ਤੇ ਲਓ ਜੀ ਮਿੱਤਰੋ, ਦੇਖੋ ਕਰੋ ਚੈੱਕ, ਕਲੀ ਆਪਾਂ ਦਈਏ ਸੈੱਟ ਤੇ ਮੁੜ ਕੇ ਤੁਹਾਨੂੰ ਫਿਰ ਦਿਖਾਉਂਦੇ। ਮਾੜਾ ਝਾੜੂ ਝੂੜੂ ਮਾਰਾਂ ਕਿਉਂਕਿ ਮੁੜ ਕੇ ਨਾ ਚੜ੍ਹਦੀ ਵਾਲੀ ਹੈ ਕਲੀ ਜੀ। ਮੈਂ ਤੁਹਾਨੂੰ ਨਾ ਸੱਟ ਕੇ ਦਿਖਾਉਂਦਾ। ਉਹ ਨਿਕਲਣਾ ਨਹੀਂ।
ਤਾਂ ਲਓ ਜੀ ਮਿੱਤਰੋ, ਇੱਧਰਲੇ ਖੁੱਡੇ 'ਚ ਤਾਂ ਆਪਾਂ ਕਲੀ ਦਿੱਤੀ ਫੇਰ। ਕਰੋ ਚੈੱਕ ਤੇ ਆਪਾਂ ਇਹ 'ਚ ਮਾੜਾ ਝਾੜੂ, ਆਪਾਂ ਇਹਨਾਂ 'ਚ ਝਾੜੂ ਫੇਰ ਦਈਏ, ਮਾੜਾ ਝਾੜੂ ਮਾਰ ਦਈਏ। ਲਓ ਜੀ ਮਿੱਤਰੋ, ਲਓ ਜੀ ਮਿੱਤਰੋ, ਹੁਣ ਆਪਾਂ ਦੂਜੇ ਖੁੱਡੇ 'ਚ ਆ ਗਏ ਆ। ਤਾਂ ਆਪਾਂ ਇਹਨਾਂ ਦੇ ਵੀ ਕਰ ਲਏ ਵਿਚਾਰਿਆਂ ਦਾ, ਬਾਬੇ ਕੇ ਆਪਣਾ ਕਬੂਤਰ ਡਾਂਗਾ ਡੂੰਗਾ ਤੇ ਬਹਿ ਜਾਂਦੇ, ਸੁੱਕ ਜਾਂਦੇ, ਚੱਲ ਮਾੜੇ ਮੋਟੇ ਗਿੱਲੇ ਨਹੀਂ ਹੁੰਦੇ। ਚਲ ਐਂ ਤਾਂ ਸਾਰੇ ਜਣੇ ਉੱਡ ਕੇ ਬਹਿ ਜਾਂਦੇ ਆ ਵੀ ਤਾਂ ਹੀ ਬੈਠੇ ਹੁਣ ਥੱਲੇ ਆਏ ਆ। ਤੇ ਆਪਾਂ ਇਹਨਾਂ ਦੇ ਵਿਚਾਰਿਆਂ ਦੇ ਖੁੱਡੇ ਕਰਦੇ ਸਫਾਈ, ਉੱਧਰ ਤਾਂ ਕਰਤੀ, ਉੱਧਰ ਘੱਟ ਸੀਗਾ, ਇੱਧਰ ਬਾਹਲਾ ਵਾ। ਇਹਨਾਂ ਨੂੰ ਵਿਚਾਰਿਆਂ ਨੂੰ ਡਰ ਆ ਮਾੜੇ ਮੋਟੇ, ਚੱਲ ਬਿਮਾਰ ਹੋਣ ਦਾ ਡਰ, ਆਪਾਂ ਨਾਂ ਤਾਂ ਨਹੀਂ ਲੈਣਾ ਚੱਲ ਉਹ ਚੀਜ਼ ਦਾ। ਬਾਬਾ ਕਿਰਪਾ ਦੇ ਸਾਰੇ ਕਬੂਤਰ ਨਿਗਾਹ ਰੱਖਿਆ ਕਰੋ ਯਾਰ ਮਿੱਤਰੋ। ਚੱਲ ਜਿਨ੍ਹਾਂ ਦੇ ਖੁੱਡਿਆਂ ਦੀ ਪੱਕੇ, ਚੱਲ ਉਹਨਾਂ ਦੀ ਤਾਂ ਗੱਲ ਵੱਖਰੀ, ਚੱਲ ਉਹਨਾਂ ਫਿਰ ਵੀ ਜਾਲੀ ਲੱਗੀ ਹੋਊਗੀ ਹਨਾ, ਪਰ ਵਾਛੜ ਜਾਣ ਦਾ ਅੰਦਰ ਆ ਤੇ ਮੇਰਾ ਭਰਾ ਦੀ ਨਿਗਾਹ ਰੱਖਿਆ ਕਰੋ ਯਾਰ। ਆਪਾਂ ਆਹ ਖੁੱਡੇ ਦੀ ਕਰਦੇ ਹੁਣ ਸਫਾਈ। ਤੇ ਲਓ ਵੀ ਮਿੱਤਰੋ, ਆਪਾਂ ਇੱਧਰਲੇ ਖੁੱਡੇ ਤੇ ਵੀ ਝਾੜੂ ਮਾਰ ਹੀ ਦਿੱਤਾ ਤੇ ਆਪਾਂ ਇਹਨਾਂ ਦੇ ਹੁਣ ਛੱਡ ਦਿੰਦੇ ਇਹਨਾਂ ਨੂੰ ਵੀ ਕਲੀ ਵਿਚਾਰਿਆਂ ਨੂੰ, ਸਹੀ ਸੈੱਟ ਸੁੱਟ ਹੋ ਕੇ ਬਹਿ ਜਾਣਗੇ। ਬਾਹਲਾ ਮੀਂਹ ਨੇ ਤਾਂ ਸਰਕਲ ਖਰਾਬ ਕੀਤਾ ਵਾ। ਤੇ ਕੋਈ ਨਾ ਮਿੱਤਰੋ, ਆਪਾਂ ਜਦੋਂ ਧੁੱਪ ਧੱਪ ਲੱਗ ਲਿਆ ਤਾਂ ਛੱਤ ਹੀ ਸੁੱਕ ਗਈ ਤਾਂ ਆਪਾਂ ਘੋਲੀਆ ਪਾਵਾਂਗੇ, ਆਪਾਂ ਤੁਹਾਨੂੰ ਵੀ ਬਲੌਗ ਕਰਾਂਗੇ ਸ਼ੇਅਰ। ਇੱਧਰਲੇ ਖੁੱਡੇ 'ਚ ਆਪਾਂ ਕਲੀ ਸੱਟ ਲਈਏ। ਤੇ ਲਓ ਜੀ ਮਿੱਤਰੋ, ਇੱਧਰਲੇ ਵੀ ਆਪਾਂ ਖੁੱਡੇ 'ਚ ਸੱਟਤੀ ਕਲੀ ਤੇ ਆਪਾਂ ਇੱਧਰਲੇ ਵੀ ਖੁੱਡੇ 'ਚ ਝਾੜੂ ਮਾਰ ਦਿੰਦੇ ਆ। ਮਾੜਾ ਕਾ ਮਿੱਟ ਕਰਨਾ, ਇਹਨੂੰ ਨਿਕਲ ਲੈਣ ਦਿਓ। ਦੇਖੋ ਮਿੱਤਰੋ, ਤੇ ਆਦਾ ਭਰਾ ਮੇਰਾ ਮੀਂਹ ਪੈਂਦਾ ਹਨਾ, ਮੀਂਹ ਫੇਰ ਆ ਗਿਆ ਤੇ ਕਬੂਤਰਾਂ ਤਿਆਰ ਰੱਖਿਆ ਕਰੋ ਮੇਰੇ ਵੀਰ ਸਾਰੇ ਭਰਾ ਹਨਾ।
ਤੇ ਤੁਹਾਨੂੰ ਪਤਾ ਹੀ ਹੈ ਕਿਉਂਕਿ ਬਾਕੀ ਉਹ ਆਪਣਾ ਲਾਲਚੀ ਨਾ ਕਰੋ, ਚਾਹੇ ਕੱਡਾ ਹੋ ਗਿਆ। ਇਹਦੇ ਵਿਚਾਰੇ ਦੀ ਉਦਣ ਹੀ ਉੱਡ ਗਿਆ ਸੀ, ਉਸ ਤੋਂ ਬਾਅਦ ਉਡਾਇਆ ਨਹੀਂ। ਕੋਈ ਨਾ, ਧੁੱਪ ਧੁੱਪ ਨਿਕਲਦੇ ਨੂੰ ਵੀ ਉਡਾਇਆ ਕਰਾਂਗੇ। ਤੇ ਲਓ ਜੀ ਮਿੱਤਰੋ, ਵੀਡੀਓ ਕਿੱਦਾਂ ਦੀ ਲੱਗੀ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮੇਰਾ ਭਰਾ ਆਪਣੇ ਕਬੂਤਰਾਂ ਰੱਖਿਆ ਕਰੋ ਧਿਆਨ। ਤੇ ਪੇ ਵੀਡੀਓ ਦਾ ਕਰ ਦਿੰਦੇ ਇੱਥੇ ਐਂਡ ਤੇ ਬਾਏ ਵੀ ਮਿੱਤਰੋ।